ਕੀ ਗੱਲ ਹੈ? ਬੰਪਰ ਬਾਰੇ ਪੁੱਛਣਾ ਬਾਈ? ਦੱਸਦਾ ਨੇ ਆ, ਵੀਡੀਓ ਸ਼ੇਅਰ ਕਰਨੀ ਪੈਣੀ ਆ। ਦੱਸਾਂ, ਆ ਜਾ। ਬੰਪਰ ਆਇਆ, ਕਿਹੜਾ ਆਇਆ? ਨਵਾਂ ਆਇਆ। ਕਿਹਦਾ ਆਇਆ? ਪੰਜਾਬ ਸਰਕਾਰ ਦਾ ਆਇਆ। ਨਹੀਂ ਦੱਸਣਾ, ਕਿਉਂ ਨਹੀਂ ਦੱਸਣਾ? ਵੀਡੀਓ ਨਹੀਂ ਸ਼ੇਅਰ ਕਰੀ। ਵੀਡੀਓ ਸ਼ੇਅਰ ਕਰੋ ਪਹਿਲਾਂ, ਫਿਰ ਤਾਂ ਅੰਦਰ ਹੀ ਆਇਆ ਫਿਰ। ਆ ਜਾ। ਕਰਤੀ ਵੀਡੀਓ ਸ਼ੇਅਰ? ਨਹੀਂ ਕਰੀ ਨਾ, ਕਰ ਦੇ ਫਿਰ। ਆ ਜਾ। ਆ ਆ ਗਿਆ ਬਈ, ਆਹ ਵਾਲਾ। ਕੀ ਆ ਇਹ? ਸਮਰ ਸਪੈਸ਼ਲ ਬੰਪਰ 2.5 ਕਰੋੜ ਪੰਜਾਬ ਸਰਕਾਰ ਦਾ। ਤੇ ਇਹਦੇ ਵਿੱਚ ਹੋਰ ਵੀ ਅਨੇਕਾਂ ਇਨਾਮ ਨੇ। ਜਿਹੜੀ ਰਾਸ਼ੀ 'ਚ ਜਾਣਾ ਉਹ ਦੱਸਾਂਗੇ, ਕੱਲ੍ਹ ਨੂੰ ਦੱਸਾਂਗੇ, ਵੈਸੇ ਹੁਣ ਵੀ ਦੱਸ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਇਨਾਮ ਦੇਖੋ ਪਹਿਲਾਂ। ਫਸਟ ਪ੍ਰਾਈਜ਼ 2.5 ਕਰੋੜ ਰੁਪਇਆ ਗਰੰਟਡ ਆ ਬਾਈ ਇੱਕ ਬੰਦੇ ਨੂੰ, ਸੈਕੰਡ ਨੂੰ 20-20 ਲੱਖ ਪੰਜ ਬੰਦਿਆਂ ਨੂੰ, ਥਰਡ 10-10 ਲੱਖ ਪੰਜ ਬੰਦਿਆਂ ਨੂੰ, ਚਾਰ ਬੰਦਿਆਂ ਨੂੰ ਨਾ, ਥਰਡ ਪੰਜ ਬੰਦਿਆਂ ਨੂੰ 10-10 ਲੱਖ, ਪੰਜ ਬੰਦਿਆਂ ਨੂੰ 5-5 ਲੱਖ, 600 ਬੰਦੇ ਨੂੰ 9-9 ਹਜ਼ਾਰ, 600 ਬੰਦੇ ਨੂੰ 5-5 ਹਜ਼ਾਰ, 600 ਬੰਦੇ ਨੂੰ 3-3 ਹਜ਼ਾਰ, 24,000 ਬੰਦੇ ਨੂੰ 1000 ਹਜ਼ਾਰ। ਟੋਟਲ ਬਣ ਗਏ 25,816 ਬੰਦਿਆਂ ਨੂੰ ਇਨਾਮ। ਅਮਾਉਂਟ ਬਣ ਗਈ ਟੋਟਲ 8 ਕਰੋੜ 56 ਲੱਖ 10 ਹਜ਼ਾਰ। ਕਿਹਦੇ ਚੋਂ ਨਿਕਲਣਾ? ਪੰਜਾਬ ਸਰਕਾਰ ਦੇ ਸਮਰ ਸਪੈਸ਼ਲ ਬੰਪਰ ਚੋਂ ਨਿਕਲਣਾ, ਜਿਸ ਦਾ ਡਰਾਅ 21 ਜੂਨ ਨੂੰ ਆ, 21 ਜੂਨ ਨੂੰ। ਫਿਰ ਮਿਸ ਨਾ ਕਰੋ। ਟਿਕਟ ਦੀ ਕੀਮਤ ਵੀ ਕੋਈ ਖਾਸ ਨਹੀਂ, A ਔਰ B series ਹੈ, 500 ਰੁਪਏ ਦੀ ਟਿਕਟ ਹੈ। ਪਾਉਣੀ ਕਿੱਥੋਂ ਆ, ਕਿੱਦਾਂ ਪਾਉਣੀ ਆ, ਉਹ ਸਾਰਾ ਕੁਝ ਤੁਹਾਨੂੰ ਦੱਸ ਦੇਣੇ ਆ। ਸੁਣਨਾ ਬਈ, ਸੁਣ ਲਓ। ਪਹਿਲਾ ਨੰਬਰ ਤਾਂ ਇਹ ਹੈਗਾ ਛੇਵੇਂ ਮਹੀਨੇ ਦਾ ਡਰਾਅ। ਇਸ ਕਰਕੇ ਜਿਹੜਾ ਛੇਵਾਂ ਮਹੀਨਾ ਉਹ ਕੁੰਭ ਰਾਸ਼ੀ ਦਾ ਖਾਸ ਮੰਨਿਆ ਜਾਣਾ, ਠੀਕ ਹੈ, ਜੂਨ ਦਾ ਮਹੀਨਾ ਤੇ ਕੁੰਭ ਰਾਸ਼ੀ 'ਚ ਇਨਾਮ ਜਾਊਗਾ। ਦੂਜੀ ਗੱਲ, ਤੁਸੀਂ ਲੈ ਕੇ ਆਉਣਾ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ। ਫਿਰ ਤੁਹਾਨੂੰ ਇਦਾਂ ਦਿਖਾ ਦੇ, ਕੁੰਡਲੀ ਬਣਾ ਕੇ ਦਵਾਂਗੇ ਟਿਕਟਾਂ। ਹੁਣ ਆ ਬਾਈ ਤਾਂ ਕਹਿੰਦਾ ਮੈਂ ਬਿਨਾਂ ਡੇਟ ਆਫ ਬਰਥ ਤੋਂ ਟਿਕਟ ਲੈਣੀ ਹੈ, ਮੈਂ ਤਾਂ ਕੁੰਡਲੀ ਬਣਵਾਉਣੀ ਨਹੀਂ, ਮੈਂ ਤਾਂ ਵਿਸ਼ਵਾਸ ਨਹੀਂ ਕਰਦਾ ਨਾ। ਬਾਈ ਤੁਸੀਂ ਵਿਸ਼ਵਾਸ ਨਹੀਂ ਕਰਦੇ ਨਾ ਇਹ ਚੀਜ਼ 'ਚ, ਚਲੋ ਠੀਕ ਹੈ, ਤੁਹਾਡੀ ਸੋਚ ਹੈ ਨਾ। ਪਰ ਜੇ ਨਹੀਂ ਬਣਵਾਉਣੀ ਤਾਂ ਵੀ ਤੁਸੀਂ ਸਾਡੇ ਕਾਊਂਟਰ ਤੋਂ ਟਿਕਟ ਲਿਆ ਸਕਦੇ ਹੋ, ਪੰਡਤ ਲਾਟਰੀ ਏਜੰਸੀ ਮਲੇਰਕੋਟਲਾ ਦੇ ਰਾਜੇ ਦੇ ਬਾਗ ਦੇ ਵਿੱਚੋਂ। ਪਰ ਜੇ ਤੁਸੀਂ ਕੁੰਡਲੀ ਬਣਵਾਉਣੀ ਹੈ ਤਾਂ ਬਣਵਾ ਸਕਦੇ ਹੋ, ਐਕਸਟਰਾ ਪੈਸਾ ਕੋਈ ਨਹੀਂ। ਇਸ ਕਰਕੇ ਪੰਜਾਬ ਸਰਕਾਰ ਦਾ ਸਮਰ ਸਪੈਸ਼ਲ ਬੰਪਰ ਆਜੋ ਜਲਦੀ ਲੈਣਾ ਜੇ, ਭੁੱਲਿਓ ਨਾ, ਪੰਡਤ ਲਾਟਰੀ ਮਲੇਰਕੋਟਲਾ ਤੋਂ। ਵੀਡੀਓ ਨੂੰ ਕਰ ਦਿਓ ਸ਼ੇਅਰ। ਸ਼ੇਅਰ ਕਰਨ ਵਾਲਿਆਂ ਵਾਸਤੇ ਸੋਨੇ ਦੀ ਅੰਗੂਠੀ, ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਮੈਂ ਦੇਣੇ ਨੇ ਗਵਰਨਮੈਂਟ ਤੋਂ ਇਲਾਵਾ।
ਹੋਰ ਕਿਹੜੀ ਗੱਲ ਰਹਿ ਗਈ? ਇੱਕ ਹੋਰ ਰਹਿ ਗਈ, ਉਹ ਵੀ ਸੁਣ ਲਾ ਜਾ, ਬਹਿ ਕੇ ਦੱਸਦਾ। ਆ ਜਾ। ਗੱਲ ਹੈਗੀ ਇਦਾਂ, ਮੈਂ ਕਿਸੇ ਨੂੰ ਕਾਲ ਨਹੀਂ ਕਰਦਾ ਵੀ ਭਾਈ ਮੇਰੇ ਕੋਲ ਟਿਕਟ ਪਾ ਲਾ ਤੇ ਮੈਨੂੰ ਪੈਸੇ ਪਾ ਦੇ। ਇਹ ਚੀਜ਼ ਦਾ ਧਿਆਨ ਰੱਖਿਓ, ਫੇਕ ਕਾਲਾਂ, ਫੇਕ ਬੰਦਿਆਂ ਤੋਂ ਬਚਿਓ, ਕਿਸੇ ਤੋਂ ਠੱਗੀ ਨਾ ਲਵਾ ਲਿਓ, ਕਿਸੇ ਨੂੰ ਪੈਸੇ ਨਾ ਪਾਇਓ। ਜੇ ਤੁਹਾਨੂੰ ਕੋਈ ਕਾਲ ਕਰਕੇ ਕਹੇ ਵੀ ਮੈਂ ਪੰਡਤ ਬੋਲਦਾ, ਮੈਂ ਨਹੀਂ ਕਿਸੇ ਨੂੰ ਕਾਲ ਕਰਦਾ, ਤੁਸੀਂ ਕਰ ਸਕਦੇ ਹੋ। ਸਾਡੇ ਕਾਲ ਨੰਬਰ ਕਿਹੜੇ ਨੇ, ਸਾਡੇ ਫੋਨ ਨੰਬਰ ਕਿਹੜੇ ਨੇ? ਇੱਕ ਤਾਂ ਸਕਰੀਨ ਤੇ ਚੱਲ ਰਹੇ ਨੇ, ਬਾਕੀ ਮੈਂ ਤੁਹਾਨੂੰ ਬੋਲ ਵੀ ਦੇਣਾ ਉਹੀ: 90567 91754, 78091 15000, 62835 37470। ਇਹ ਸਾਡੇ ਕਾਲਿੰਗ ਨੰਬਰ ਨੇ। ਹੁਣ ਇਹਨਾਂ ਤੋਂ ਜਿਹੜਾ WhatsApp number ਆ, ਉਹ ਕਿਹੜਾ, ਉਹ ਵੀ ਸੁਣ ਲਓ: 62835 37470 ਤੇ 70। ਇਹਦੇ ਤੇ ਨਾਲ ਦੀ ਨਾਲ WhatsApp ਵੀ ਚੱਲਦਾ। ਦੱਸਿਆ ਹੁਣ ਬਾਈ, ਤੂੰ ਕਹਿਣਾ ਮੈਂ ਦੂਰ ਬੈਠਾ, ਆ ਨਹੀਂ ਸਕਦਾ, ਉਹਦਾ ਵੀ ਸੋਲੂਸ਼ਨ ਦੱਸਣਾ ਪੈਣਾ। ਇੱਕ ਵਾਰ ਤਾਂ ਭਰਾਵਾ ਤੂੰ ਮੇਰੇ ਆਫਿਸ ਆ ਜਾ, ਮੇਰੇ ਕੋਲ ਆ ਕੇ ਚਾਹ ਪਾਣੀ ਪੀ, ਗੱਲਬਾਤ ਕਰ। ਚਾਹ ਪਾਣੀ ਨਹੀਂ ਪੀਣਾ, ਵੈਸੇ ਟਿਕਟ ਲੈ ਜਾ। ਜੇਕਰ ਫਿਰ ਵੀ ਬਾਹਲੀ ਦੂਰ ਆ, ਨਹੀਂ ਵੀ ਆ ਸਕਦਾ, ਫਿਰ ਵੀ ਕੋਰੀਅਰ ਕਰਵਾ ਲਾ, ਘਰੇ ਪਹੁੰਚਾ ਦੂੰ ਟਿਕਟ ਤੇਰੇ। ਡਾਕ ਰਾਹੀਂ ਰਜਿਸਟਰੀ ਹੋ ਕੇ ਟਿਕਟ ਆਊਗੀ, ਤਾਂ ਐਕਸਟਰਾ ਚਾਰਜ ਹੁੰਦਾ, ਉਹ ਤੂੰ ਦੇ ਦੀਂ। ਤੇ ਕਾਲ ਕਰ, ਨੰਬਰ ਤੈਨੂੰ ਮੈਂ ਕਾਲਿੰਗ ਨੰਬਰ ਦੱਸ ਤੇ, ਉਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਟਿਕਟ ਪਾ ਲਓ। ਤੇ ਪਾਉਣਾ ਨਾ ਭੁੱਲਿਓ ਪੰਜਾਬ ਸਰਕਾਰ ਦਾ ਸਮਰ ਸਪੈਸ਼ਲ ਬੰਪਰ 2.5 ਕਰੋੜ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਨਾਲ। ਤੇ ਚੈਨਲ ਨੂੰ ਫੋਲੋ ਨਹੀਂ ਨਾ ਕਰਿਆ, ਉੱਪਰ ਫੋਲੋ ਵੀ ਕਰ ਲਾ, ਨਾਲ ਉਹ ਘੰਟੀ ਵੀ ਦੱਬ ਲਾ ਵੀਰੇ, ਕਿਉਂਕਿ ਨਵੀਂ ਨਵੀਂ ਅਪਡੇਟ ਮਿਲਦੀ ਰਹੂਗੀ। ਤੇ ਸ਼ੇਅਰ ਕਰਨਾ ਤਾਂ ਭੁੱਲਣਾ ਹੀ ਨਹੀਂ। ਹਾਂ, ਲੈ ਇੱਕ ਗੱਲ ਹੋਰ ਰਹਿ ਗਈ, ਆ ਜਾ ਦੱਸਦਾ। ਇਹ ਜਿਹੜੀ ਜਗ੍ਹਾ ਰਾਜੇ ਦਾ ਬਾਗ ਹੈ, ਉਹ ਸਾਹਮਣੇ ਜਰਗ ਚੌਂਕ ਹੈ, ਇਧਰਲੇ ਪਾਸੇ ਹੈਗਾ ਮੁਲਤਾਨੀ ਚੌਂਕ। ਜੇ ਤਾਂ ਹੁਣ ਰੋਡ ਦੇ ਉੱਪਰ ਦੀ ਮੰਨ ਲਓ ਤੁਸੀਂ ਆ ਰਹੇ ਹੋ ਲੁਧਿਆਣੇ ਤੋਂ, ਖੰਨੇ ਤੋਂ, ਤਾਂ ਜਰਗ ਚੌਂਕ ਆ ਜਾਓ। ਜਿਹੜਾ ਪੁਲ ਬਣਿਆ ਹੋਇਆ, ਜਰਗ ਚੌਂਕ ਦੇ ਵਿੱਚ ਪੁਲ ਬਣਿਆ ਨਾ, ਉਹਦੇ ਨੀਚੇ, ਪੁਲ ਦੇ ਨੀਚੇ ਪੈਟਰੋਲ ਪੰਪ ਆ, ਉਹਦੇ ਨਾਲ ਹੀ ਮੁੜੇ ਆਉਣਾ। ਨਾਲ ਹੀ ਮੁੜ ਕੇ ਤੀਜੀ ਗਲੀ ਮੁੜ ਜਾਓ, ਪੰਡਤ ਲਾਟਰੀ ਮਲੇਰਕੋਟਲਾ ਦਾ ਆਫਿਸ ਹੈ। ਇੱਧਰ ਦੀ ਬਾਜ਼ਾਰ ਵਿੱਚ ਜਿਵੇਂ ਬਰਨਾਲਾ ਰਾਏਕੋਟ ਆਉਣਾ ਤਾਂ ਮੁਲਤਾਨੀ ਚੌਂਕ ਆ ਜਾਓ, ਨਾਲ ਹੀ ਰਾਜੇ ਦਾ ਆਫਿਸ ਹੈ, ਨਾਲ ਹੀ ਖੀੜੀ ਬ੍ਰਦਰ ਹੈ ਇੱਧਰ। ਤੇ ਹੋਰ ਦੱਸਾਂ, ਆ ਮੇਰੇ ਨਾਲ ਇੱਕ ਮੋਟਰਸਾਈਕਲਾਂ ਦੀ ਦੁਕਾਨ ਆ ਇੱਧਰਲੇ ਪਾਸੇ, ਸੇਲ ਪਰਚੇਜ ਦੀ। ਹੋਰ ਦੱਸਾਂ, ਇੱਧਰ ਬਾਲਾ ਅੱਖਾਂ ਦਾ ਹਸਪੀਟਲ ਹੈ, ਉਹ ਸਾਹਮਣੇ ਇੱਕ ਹਸਪੀਟਲ ਹੈ। ਵੱਡੀ ਗੱਲ ਹੈ, ਇੱਥੇ ਹਸਪੀਟਲ ਹੀ ਨੇ, ਪਰ ਪੰਡਤ ਲਾਟਰੀ ਮਲੇਰਕੋਟਲਾ ਵੀ ਹੈ। ਇਸ ਕਰਕੇ ਜਲਦੀ ਆਓ, ਗਰਮੀ ਨਾ ਮੰਨਿਓ, ਕਿਤੇ ਕਹੋ ਗਰਮੀ ਆ, ਕਿਉਂਕਿ ਗਰਮੀ ਦਾ ਹੱਲ ਠੰਡਾ ਠੰਡਾ ਕੂਲ ਕੂਲ ਵਾਟਰ ਵੀ ਮਿਲੇਗਾ ਪੰਡਤ ਲਾਟਰੀ ਮਲੇਰਕੋਟਲਾ ਤੇ। ਇਸ ਕਰਕੇ ਆਓ ਜਲਦੀ, ਵੀਡੀਓ ਨੂੰ ਕਰੋ ਸ਼ੇਅਰ ਤੇ ਲਾਟਰੀ ਪਾਉਣਾ ਨਾ ਭੁੱਲਣਾ ਪੰਡਤ ਲਾਟਰੀ ਮਲੇਰਕੋਟਲਾ ਕੋਲੋਂ। ਕੱਲਾ ਸਮਰ ਸਪੈਸ਼ਲ ਬੰਪਰ ਨਹੀਂ, ਹੋਰ ਵੀ ਲਾਟਰੀ ਪਾਉਣੀ, 6 ਰੁਪਏ ਵਾਲੀ, 500 ਵਾਲੀ, 200 ਵਾਲੀ, 1000 ਵਾਲੀ, 2000 ਵਾਲੀ।
ਓਹੋ ਵੀਰੇ ਵੀਰੇ, ਇੱਕ ਗੱਲ ਹੋਰ ਰਹਿ ਗਈ ਯਾਰ, ਹੁਣ ਉਹ ਵੀ ਮੈਨੂੰ ਦੱਸਣੀ ਪਊ। ਸਾਰਾ ਆਫਿਸ ਘੁੰਮ ਲਿਆ ਮੈਂ, ਹਜੇ ਉੱਪਰ ਨਹੀਂ ਗਿਆ, ਇਹ ਨਹੀਂ ਪਤਾ ਉੱਪਰਲੇ ਆਫਿਸ ਨੂੰ ਵੀ ਜਾਣਾ ਪਏ। ਸ਼ਨੀਵਾਰ ਨੂੰ ਲੁਧਿਆਣੇ ਹੁੰਨਾ ਮੈਂ, ਘੰਟਾ ਘਰ ਜੀਟੀਬੀ ਮਾਰਕੀਟ, ਦੁਕਾਨ ਨੰਬਰ 40 ਤੇ, ਉੱਥੇ ਲੱਗਦਾ ਟੋਕਨ। ਮੰਗਲਵਾਰ ਹੁੰਨਾ ਬਠਿੰਡੇ, ਹਾਜੀ ਰਤਨ ਰੋਡ, ਸਬਜ਼ੀ ਮੰਡੀ, ਦੁਕਾਨ ਨੰਬਰ 42 ਵੀ, 4 ਨੰਬਰ ਗੇਟ ਵੜ ਕੇ, ਠੀਕ ਹੈ। ਬਾਕੀ ਦਿਨ ਹੁੰਨਾ ਮੈਂ ਮਲੇਰਕੋਟਲੇ, ਰਾਜੇ ਦੇ ਬਾਗ ਦੇ ਵਿੱਚ। ਤੇ ਬਾਕੀ ਜਾਣਕਾਰੀ ਉੱਪਰ ਤੇ ਨੰਬਰ ਲੈ ਲਓ, ਹੋਰ ਵੀ ਤੇ ਨੰਬਰ ਕਰ ਦੋ ਫਿਰ ਵੀਡੀਓ ਨੂੰ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ ਦਾ ਭਰਾਵਾ। ਬਹੁਤ ਕੁਝ ਜਾਣਕਾਰੀ ਦਿੱਤੀ, ਬਾਕੀ ਜਾਣਕਾਰੀ ਉਰੇ ਆ ਕੇ ਦੂੰਗਾ। ਧੰਨਵਾਦ। ਓਕੇ।